RTO ਦਫਤਰ ਦੀ ਸੰਗਰੂਰ ਚ ਜਲਦ ਹੋਵੇਗੀ ਘਰ ਵਾਪਸੀ ਜਿੱਥੇ ਅੱਜ ਸੰਗਰੂਰ ਦੇ ਆਮ ਆਦਮੀ ਪਾਰਟੀ ਦੀ ਵਿਧਾਇਕ ਨਰਿੰਦਰ ਕੌਰ ਭਰਾਸ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਗੱਲਬਾਤ ਕੀਤੀ ਤਾਂ ਉਸ ਮੌਕੇ ਉਹਨਾਂ ਨੇ ਕਿਹਾ ਕਿ ਆਟੋ ਦਫਤਰ ਪਿਛਲੇ ਕੁਝ ਸਮੇਂ ਤੋਂ ਆਪਣੀ ਜਗ੍ਹਾ ਬਦਲ ਕੇ ਟਰੈਕ ਵਾਲੀ ਜਗ੍ਹਾ ਤੇ ਭੇਜ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਆਮ ਜਨਤਾ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀ ਲੋਕਾਂ ਨੂੰ ਲੰਬੇ ਸਮੇਂ ਚੱਕਰ ਲਗਾਉਣੇ ਪੈਂਦੇ ਸਨ ਜਿਸ ਕਾਰਨ ਲੋਕਾਂ ਦਾ ਟਾਂ ਬਰਬਾਦ ਹੁੰਦਾ ਸੀ ਪਰ ਹੁਣ ਫਿਰ ਤੋਂ ਆਰਟੀਓ ਦਫਤਰ ਮੁੜ ਆਪਣੀ ਜਗਾ ਤੇ ਆਏਗਾ ਇਸ ਦਾ ਐਲਾਨ ਨਰਿੰਦਰ ਕੌਰ ਪ੍ਰਧਾਨ ਨੇ ਕੀਤਾ ਹੈ ਜਿਹੜਾ ਸੰਗਰੂਰ ਆਰਟੀਓ ਆਫਿਸ ਸੀਗਾ ਬੜਾ ਲੰਬੇ ਸਮੇਂ ਤੋਂ ਸ਼ੁਰੂ ਤੋਂ ਜਿਹੜਾ ਬੱਸ ਸਟੈਂਡ ਦੇ ਨੇੜੇ ਜਿਹੜਾ ਉੱਥੇ ਚੱਲਦਾ ਸੀਗਾ ਸੋ ਪਿੱਛੇ ਜੇ ਇਹਨੂੰ ਸ਼ਿਫਟ ਕੀਤਾ ਗਿਆ ਜਿੱਥੇ ਜਿਹੜਾ ਟਰੈਕ ਬਣਿਆ ਜਿੱਥੇ ਸਾਰਥੀ ਦੇ ਆਪ ਕਹਿ ਲਿਆ ਜਿਵੇਂ ਕਿ ਜਿਹੜੇ ਲਾਇਸੈਂਸ ਨਾਲ ਸੰਬੰਧਿਤ ਜਿਹੜੀਆਂ ਜਿਹੜੀਆਂ ਸਰਕਾਰ ਦੀ ਜਿਹੜੇ ਹੋ ਨੇ ਸਕੀਮਾਂ ਨੇ ਜਾਂ ਰੂਲ ਨੇ ਉਹ ਸਾਰੇ ਇੱਥੇ ਆ ਕੇ ਜਿਹੜੇ ਲਾਇਸੈਂਸ ਵਗੈਰਾ ਬਣਦੇ ਸੀਗੇ ਪਰ ਪਿੱਛੇ ਜਦੋਂ ਆਫਿਸ ਸ਼ਿਫਟ ਕੀਤਾ ਗਿਆ ਤਾਂ ਮੈਂ ਦੇਖਿਆ ਕਿ ਕਾਫੀ ਜਿਹੜੀ ਪਬਲਿਕ ਨੂੰ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ ਔਰ ਮੇਰੇ ਕੋਲ ਘਰੇ ਵੀ ਜਿਹੜੇ ਲੋਕੀ ਮੈਲਣਾ ਹੁੰਦਾ ਸੀ ਬਾਹਰ ਵੀ ਜਿੱਥੇ ਮਿਲਦੇ ਸੀਗੇ ਤਾਂ ਲੋਕੀ ਇਸ ਚੀਜ਼ ਦੇ ਲਈ ਦੱਸਦੇ ਸੀ ਕਿ ਸਾਡੀ ਜਿਹੜੀ ਹਰਾਸ਼ਮੈਂਟ ਜਿਹੜੀ ਉਹ ਵੱਧ ਗਈ ਆ ਸੋ ਉਸ ਚੀਜ਼ ਨੂੰ ਦੇਖਦੇ ਹੋ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਦੇਸ਼ ਆ ਇਹੀ ਆ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ ਜਿਹੜੀ ਘਟਾਈ ਜਾਵੇ ਸਾਰੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਇੱਕੋ ਹੀ ਛੱਤ ਹੇਠ ਇੱਕੋ ਸੋ ਜਿਵੇਂ ਉੱਥੇ ਡੀਸੀ ਆਫਿਸ ਵੀ ਹੈ ਐਸਡੀਐਮ ਦਫਤਰ ਹੈ ਤਹਿਸੀਲ ਹੈ ਸਾਰਾ ਕੁਝ ਸੇਵਾ ਕੇਂਦਰ ਵਗੈਰਾ ਸਾਰੀ ਸਹੂਲਤ ਉੱਥੇ ਹੈ ਤੇ ਸਾਰਾ ਜਿਹੜਾ ਸੈਟਅਪ ਹੈਗਾ ਸੋ ਉਹਦੇ ਕਰਕੇ ਜਿਹੜੀ ਆ ਵਾਹਨਾਂ ਨਾਲ ਜਿਹੜੀਆਂ ਸੰਬੰਧਤ ਜਿਹੜੇ ਮਸਲੇ ਹੈਗੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਇੱਥੇ ਆਉਣਾ ਪੈਂਦਾ ਸੀਗਾ ਜਿਸ ਕਰਕੇ ਮੈਂ ਆਰਟੀਆ ਸਾਹਿਬ ਖੜੇ ਨੇ ਮੇਰੇ ਨਾਲ ਹੀ ਰਮਨ ਮੜਕਣ ਜੀ ਪੀਸੀਐਸ ਨੇ ਤੇ ਮੈਂ ਹੁਣੇ ਡੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਦੀ ਜਿਹੜੀ ਹਰਾਸ਼ਮੈਂਟ ਨੂੰ ਦੇਖਦੇ ਹੋਏ ਇਹਨਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਜਿਹੜਾ ਆਫਿਸ ਆ ਜਿਹੜਾ ਅਸੀਂ ਦੁਬਾਰਾ ਉਧਰ ਹੀ ਸ਼ਿਫਟ ਕਰ ਰਹੇ ਹਾਂ ਤੇ ਤਾਂ ਜੋ ਲੋਕ ਨੇ ਜਿਹੜੇ ਉਹ ਖੱਜਲ ਖੁਆਰ ਨਾਲ ਕਿੰਨੇ ਕਿਨਾਂ ਦੇ ਵਿੱਚ ਜਿਹੜਾ ਪ੍ਰੋਸੈਸ ਪੂਰਾ ਕਰਦੇ ਕੋਸ਼ਿਸ਼ ਹੈ ਸਾਡਾ ਮੇਬੀ ਮੰਡੇ ਤੱਕ ਜਿਹੜਾ ਅਸੀਂ ਮੰਡੇ ਟਿਊਜ਼ਡੇ ਤੱਕ ਅਸੀਂ ਇਹਨੂੰ ਉਧਰ ਸ਼ਿਫਟ ਕਰਨ ਦੀ ਲੋਕਾਂ ਨੂੰ ਇਹ ਹੀ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਦੇਸ਼ ਹੈ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣਾ ਹੈ ਉਹਨਾਂ ਦੀ ਹਰਾਸ਼ਮੈਂਟ ਨੂੰ ਘਟਾਉਣਾ ਸੋ ਉਹਦੇ ਲਈ ਜਿੱਥੇ ਕਿਤੇ ਵੀ ਕੋਈ ਪਬਲਿਕ ਨੂੰ ਦਿੱਕਤ ਆਊਗੀ ਤਾਂ ਮੈਂ ਬਤੌਰ ਹਲਕਾ ਵ代ਕ ਉਹਨਾਂ ਦੀਆਂ ਮੁਸ਼ਕਲਾਂ ਹਾਂਜੀ ਸਾਡੇ ਵੱਲੋਂ ਕੋਸ਼ਿਸ਼ ਤਾਂ ਇਹ ਕੀਤੀ ਜਾ ਰਹੀ ਸੀ ਕਿ ਬੈਸ ਸਰਵਿਸਿਜ਼ ਲੋਕਾਂ ਨੂੰ ਦੇ ਸਕੀਏ ਜੀ ਪਰ ਡੈਫੀਨਿਟਲੀ ਵਾਹਨ ਦੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਲੈਣ ਦੇ ਲਈ ਲੋਕਾਂ ਨੂੰ ਇੱਥੇ ਆਉਣਾ ਪੈਂਦਾ ਜੀ ਟਰੈਕ ਦੇ ਉੱਤੇ ਤਾਂ ਉਹ ਥੋੜਾ ਡਿਸਟੈਂਸ ਤਾਂ ਹੈ ਤੇ ਜਿਵੇਂ ਕਿ ਮਾਨਯੋਗ ਐਮਐਲਏ ਸਾਹਿਬ ਨੇ ਦੱਸਿਆ ਜੀ ਕਿ ਵਾਹਨ ਦੀਆਂ ਸਾਰੀਆਂ ਸਰਵਿਸਿਜ਼ ਨੂੰ ਸ਼ਿਫਟ ਕਰਨ ਦਾ ਇਹਨਾਂ ਨੇ ਸਾਨੂੰ ਕਹਿ ਦਿੱਤਾ ਜੀ ਵੀਲ ਟ੍ਰਾਈ ਕਿ ਅਸੀਂ ਬਾਈ ਮੰਡੇ ਆਪਣਾ ਵਾਹਨ ਦੀਆਂ ਸਾਰੀਆਂ ਸਰਵਿਸਿਜ਼ ਦੇ ਲਈ ਅਸੀਂ ਆਪਣਾ ਆਫਿਸ ਉੱਧਰ ਸ਼ਿਫਟ ਕਰ ਲਈ ਤਾਂ ਕਿ ਲੋਕਾਂ ਨੂੰ ਕੱਜਲਪੁਰੀ ਦਾ ਸਾਹਮਣਾ ਨਾ ਕਰਨਾ ਪਵੇ ਦੇਖੋ ਯਾਰ ਟਰੈਕ ਦੀ ਸਮੱਸਿਆ ਬਹੁਤ ਆ ਰਹੀ ਸੀ ਜ ਉਧਰ ਪੁਰਾਣੇ ਦਫਤਰ ਵਿੱਚ ਸੀਗੀਆਂ ਸਾਰੀਆਂ ਇੱਥੇ ਇਕੱਠੀਆਂ ਕਰ ਲਈਆਂ ਤੇ ਕਬਾਂ ਦੇ ਵਿੱਚ ਉਹ ਇੱਕ ਸਹੀ ਨਹੀਂ ਹੋ ਰਹੀਆਂ ਸੀਗੀਆਂ ਐਮਐਲਏ ਸਾਹਿਬ ਨੇ ਕਿਹਾ ਵੀ ਜੋ ਬਾਹਨ ਦੇ ਨਾਲ ਸੰਬੰਧਤ ਉਹ ਕੰਮ ਨੇਗੇ ਉਹ ਪੁਰਾਣੇ ਦਫਤਰ ਵਿੱਚ ਹੀ ਸ਼ਿਫਟ ਕੀਤੇ ਜਾਣਾ ਤੇ ਜੋ ਵੀ ਇੱਥੇ ਸਾਰਥੀ ਨਾਲ ਸੰਬੰਧਿਤ ਨੇਗੇ ਉਹ ਇੱਕ ਥਾਂ ਸਿਫਟ ਕੀਤੇ ਜਾਣਗੇ। ਕੀ ਗੱਲ ਹੋਈ ਹੈ? ਕਿ ਕੀ ਐਮਐਲਏ ਸਾਹਿਬ ਨੇ ਕਿਹਾ ਕਿ ਆਰਟੀਓ ਸਾਹਿਬ ਨੇ ਵੀ ਕਿਹਾਗਾ ਵੀ ਇਹ ਜੋ ਪੁਰਾਣਾ ਦਫਤਰ ਹੈ ਜੋ ਬਾਹਨ ਨਾਲ ਸੰਬੰਧਤ ਹੈ ਉਹ ਮੰਡੇ ਤੱਕ ਉੱਥੇ ਸ਼ਿਫਟ ਕੀਤਾ ਜਾਵੇਗਾ। ਬਾਹਨ ਸੰਬੰਧੀ ਵੀ ਕਦ ਆ ਰਹੀਆਂ ਸੀ ਤੇ ਟ੍ਰੈਕ ਦੇ ਉੱਤੇ ਪਹਿਲਾਂ ਹੈਗਾ ਹੀ ਸੀ ਸਾਰਥੀ ਸੁਵਿਧਾ ਉਹਰੇ ਆਲਰੇਡੀ ਚੱਲ ਰਹੀ ਸੀ। ਵਹਨ ਸੁਵਿਧਾ ਉਥੋਂ ਸ਼ਿਫਟ ਕਰਕੇ ਇੱਥੇ ਕੀਤੀ ਗਈ ਸੀ ਲੋਕਾਂ ਨੂੰ ਦਿੱਕਤਾਂ ਜਾਂਦੀਆਂ ਬਹੁਤ ਜ਼ਿਆਦਾ ਆ ਰਹੀਆਂ ਸੀ ਨਤੀਜੇ ਇਹ ਆਰਟੀਆ ਸਾਹਿਬ ਨੇ ਮੈਮ ਲਾ ਸਾਹਿਬ ਨੇ ਕਿਹਾ ਤਾਂ ਸੋਮਵਾਰ ਨੂੰ ਉਧਰ ਸ਼ਿਫਟ ਹੋ ਜਾਏਗਾ ਬਿਲਕੁਲ ਹੋ ਜਾਏਗਾ ਬਸ ਸਟੈਂਡ ਸਾਹਮਣੇ ਇੱਕ ਚੱਤ ਦੇ ਲੈ ਕੰਮ ਹੋ ਜਾਏਗਾ